24 ਨਵੰਬਰ 1921 ਨੂੰ DC ਡੰਟ ਨੇ ਜਲਸਾ ਰੱਖਿਆ। ਸਰਦਾਰ ਖੜਕ ਸਿੰਘ ਤੇ ਦਾਨ ਸਿੰਘ ਵਿਛੋਵਾ, ਸਰਦਾਰ ਜਸਵੰਤ ਸਿੰਘ ਝਬਾਲ ਉਸ ਜਲਸੇ ਦੇ ਵਿੱਚ ਹਾਜ਼ਰ ਹੋਏ ਨੇ ਤੇ ਕਹਿੰਦੇ ਕਿ ਸਰਦਾਰ ਜਸਵੰਤ ਸਿੰਘ ਝਬਾਲ ਤੇ ਦਾਨ ਸਿੰਘ ਵਿਛੋਵਾ ਨੇ ਵਿੱਚ ਖਲੋ ਕੇ ਤੇ ਬੋਲਣ ਦੀ ਇਜਾਜ਼ਤ ਮੰਗੀ ਵੀ ਸਾਨੂੰ ਬੋਲਣ ਦਿਓ। DC ਡੰਟ ਨੇ ਮਨਾ ਕਰ ਦਿੱਤਾ ਵੀ ਤੁਸੀਂ ਨਹੀਂ ਬੋਲ ਸਕਦੇ, ਤੁਹਾਡੇ ਤੇ ਰੋਕ ਹੈ। ਇਹ ਦੋਵੇਂ ਸਿੱਖ ਤੇ ਨਾਲ ਸਰਦਾਰ ਖੜਕ ਸਿੰਘ ਤੇ ਬਾਕੀ ਆਗੂ ਉੱਠ ਕੇ ਤੇ ਕੁਝ ਦੂਰੀ ਤੇ ਚਲੇ ਗਏ। ਇਹਦੇ ਵਿੱਚ ਪੰਡਤ ਦੀਨ ਦਿਆਲ ਵੀ ਹੈ ਤੇ ਡਾਕਟਰ ਸਤਪਾਲ ਵੀ ਹੈ, ਹੋਰ ਇੱਕ ਦੋ ਆਗੂ ਸਿੱਖ ਨੇ। ਇਹ ਚਾਰੇ ਪੰਜੇ ਉੱਠ ਕੇ ਇਹਨਾਂ ਨੇ ਦੂਰੀ ਤੇ ਜਾ ਕੇ ਜਲਸਾ ਲਾ ਲਿਆ 24 ਨਵੰਬਰ ਉਸੇ ਦਿਨ ਹੀ। ਇਤਿਹਾਸਕਾਰ ਕਹਿੰਦੇ ਵੀ ਜਿਹੜਾ ਡੀਸੀ ਦਾ ਜਲਸਾ ਲੱਗਿਆ ਹੋਇਆ ਸੀ ਉਹਦੇ ਚੋਂ ਸਾਰੇ ਲੋਕ ਉੱਠ ਗਏ। ਉਹ ਉੱਠ ਕੇ ਜਾ ਕੇ ਸਿੱਖਾਂ ਦੇ ਜਲਸੇ ਵਿੱਚ ਬੈਠ ਗਏ, ਕਿਉਂਕਿ ਲੋਕ ਤੇ ਇੱਥੋਂ ਪੰਜਾਬ ਵਾਲੇ ਹੀ ਸਨ ਨਾ ਜਲਸੇ ਦੇ ਵਿੱਚ ਆਏ, ਚਲੋ ਸਰਕਾਰੀ ਕੁਝ ਬੰਦੇ ਰਹਿ ਗਏ। ਤੇ DC ਡੰਟ ਬੜਾ ਦੁਖੀ ਹੋਇਆ, ਅੰਗਰੇਜ਼ ਸਰਕਾਰ ਨੂੰ ਬੜੇ ਹੱਥਾਂ ਪੈਰਾਂ ਦੀ ਪਈ। ਤੇ ਉਹ ਜਿਹੜੇ ਇੱਥੇ ਆਗੂ ਉਹ ਜਲਸਾ ਕਰ ਰਹੇ ਸਨ, ਇਹਦੀ ਖਬਰ ਫਿਰ ਅਕਾਲ ਤਖਤ ਤੇ ਇੱਕ ਮੀਟਿੰਗ ਚੱਲਦੀ ਸੀ ਉੱਥੇ ਪਹੁੰਚ ਗਈ ਅੰਮ੍ਰਿਤਸਰ, ਕਿ ਅਜਨਾਲੇ ਦੇ ਵਿੱਚ ਸਿੱਖ ਜਲਸਾ ਕਰਨ ਵਾਸਤੇ ਗਏ ਨੇ ਤੇ ਉਹਨਾਂ ਸਿੱਖਾਂ ਦੇ ਉੱਤੇ ਕਾਰਵਾਈ ਸ਼ੁਰੂ ਹੋ ਗਈ ਹੈ। ਇਹਨਾਂ ਪੰਜ ਸਿੱਖਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪੰਜ ਆਗੂਆਂ ਨੂੰ, ਸਰਦਾਰ ਖੜਕ ਸਿੰਘ, ਸਰਦਾਰ ਜਸਵੰਤ ਸਿੰਘ ਝਬਾਲ, ਸਰਦਾਰ ਦਾਨ ਸਿੰਘ ਵਿਛੋਵਾ, ਪੰਡਤ ਦੀਨ ਦਿਆਲ, ਡਾਕਟਰ ਸਤਪਾਲ, ਇੱਕ ਦੋ ਹੋਰ ਆਗੂ ਵੀ ਵਿੱਚ ਗ੍ਰਿਫਤਾਰ ਕੀਤੇ। ਜੋ ਇਹ ਮੀਟਿੰਗ ਚੱਲ ਰਹੀ ਸੀ ਅੰਮ੍ਰਿਤਸਰ, ਸਾਰੇ ਹੀ ਸਿੱਖ ਆਗੂ ਇੱਥੋਂ ਅਜਨਾਲੇ ਚਲੇ ਗਏ। ਸ਼ਾਮੀ ਤਕਰੀਬਨ 4:30 ਵਜੇ 26 ਨਵੰਬਰ 1921 ਨੂੰ ਇਹ ਅਜਨਾਲੇ ਪਹੁੰਚਦੇ ਨੇ ਤੇ ਅਜਨਾਲੇ ਦੇ ਵਿੱਚ ਜਾ ਕੇ ਇਹਨਾਂ ਸਿੱਖਾਂ ਨੇ ਤਕਰੀਰਾਂ ਕੀਤੀਆਂ। 19 ਸਿੱਖਾਂ ਨੇ ਤਕਰੀਰਾਂ ਕੀਤੀਆਂ, 19 ਸਿੱਖ ਆਗੂਆਂ ਨੇ। ਜਦੋਂ 19 ਸਿੱਖ ਆਗੂਆਂ ਨੇ ਤਕਰੀਰਾਂ ਕੀਤੀਆਂ, ਇਹਨਾਂ ਦੀਆਂ ਤਕਰੀਰਾਂ ਤੋਂ ਬਾਅਦ ਅੰਗਰੇਜ਼ ਸਰਕਾਰ ਨੇ, DC ਡੰਟ ਨੇ ਆਪਣੇ ਹੁਕਮਾਂ ਦੇ ਨਾਲ ਇਹਨਾਂ ਸਾਰਿਆਂ ਨੂੰ ਗ੍ਰਿਫਤਾਰ ਕੀਤਾ। ਇਹ ਸਾਰੇ ਗ੍ਰਿਫਤਾਰ ਹੋਏ। ਇੱਥੋਂ ਫਿਰ ਇਹ ਅੱਗੇ ਜਿਹੜਾ ਮੋਰਚਾ ਹੈ ਉਹ ਜਾਰੀ ਰਹਿੰਦਾ। ਇਹ ਜੋ ਵਕਤ ਆਪਾਂ ਵਿਚਾਰ ਰਹੇ ਹਾਂ, ਇਹ ਸਮਾਂ ਜਿਹੜਾ 26 ਨਵੰਬਰ 1921 ਨੂੰ ਵੱਡੀਆਂ ਗ੍ਰਿਫਤਾਰੀਆਂ ਹੋਈਆਂ ਤੇ 26 ਨਵੰਬਰ ਤੋਂ ਲੈ ਕੇ ਫਿਰ 6 ਦਸੰਬਰ ਤੱਕ ਇਹ ਇਸੇ ਤਰ੍ਹਾਂ ਜਦੋਜਹਿਦ ਰਹਿੰਦੀ ਹੈ। 6 ਦਸੰਬਰ 1921 ਤੋਂ ਲੈ ਕੇ ਫਿਰ ਹਰ ਰੋਜ਼ ਅਕਾਲ ਤਖਤ ਤੇ ਇਕੱਠ ਹੁੰਦਾ ਸੀ। ਸਿੱਖਾਂ ਨੇ ਵੱਖ-ਵੱਖ ਪਿੰਡਾਂ ਦੇ ਵਿੱਚ ਵੀ ਸਮੂਹ ਬਣਾ ਕੇ ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਆਪਣੇ ਨੁਮਾਇੰਦੇ ਭੇਜ ਦਿੱਤੇ ਵੀ ਸੰਗਤਾਂ ਨੂੰ ਦੱਸਿਆ ਜਾਏ ਚਾਬੀਆਂ ਦੇ ਬਾਰੇ ਜਿਹੜਾ ਇਹ ਕਾਨੂੰਨ ਲਾਗੂ ਕਰ ਰਹੇ ਨੇ ਉਹਦੀ ਅਸਲੀਅਤ ਕੀ ਹੈ।
ਕਿ ਮਲਕੀਅਤ ਸਿੱਖਾਂ ਦੀ ਗੁਰੂ ਸਾਹਿਬ ਜੀ ਦੀ ਹੈ ਤੇ ਉਹਦੇ ਤੇ ਸਰਕਾਰ ਕਬਜ਼ਾ ਕਰਨਾ ਚਾਹੁੰਦੀ ਹੈ, ਵੀ ਇਹ ਸੇਵਾ, ਇਹ ਸੰਭਾਲ, ਇਹ ਪ੍ਰਬੰਧ ਉਹਨਾਂ ਦੇ ਹੱਥ ਵਿੱਚ ਹੋਣਾ ਚਾਹੀਦਾ ਜਿਹੜੇ ਗੁਰਮਤ ਦੇ ਧਾਰਨੀ ਨੇ, ਜਿਨ੍ਹਾਂ ਦੇ ਜੀਵਨ ਵਿੱਚ ਸਿੱਖ ਦੀ ਪਰਿਭਾਸ਼ਾ ਲਾਗੂ ਹੁੰਦੀ ਹੈ, ਜੋ ਸਿੱਖ ਦੀ ਪਰਿਭਾਸ਼ਾ ਦਿੱਤੀ ਹੋਈ ਹੈ ਅਕਾਲ ਤਖਤ ਦੇ ਵੱਲੋਂ ਰਹਿਤ ਮਰਿਆਦਾ ਦੇ ਵਿੱਚ ਕਿ ਗੁਰੂ ਘਰ ਦਾ ਪ੍ਰਬੰਧ, ਸੇਵਾ ਸੰਭਾਲ ਕੌਣ ਕਰ ਸਕਦਾ। ਉਹ ਆਪਾਂ ਵਿਸ਼ਾ ਵੀ ਵਿਚਾਰਿਆ ਸੀ 2-3 ਦਿਨ ਕਿ ਇਹਦੇ ਵਿੱਚ ਇਹ ਗੱਲ ਇਸ ਤਰ੍ਹਾਂ ਵੀ ਨਹੀਂ ਹੈ ਕਿ ਜਾਤ ਪਾਤ ਦੀ ਜਾਂ ਦੂਜੇ ਨੂੰ ਦੂਜੇ ਨਾਲ ਵਿਤਕਰਾ ਕਰਦੇ ਹੋ, ਨਹੀਂ। ਹਰੇਕ ਗੱਲ ਦਾ ਇੱਕ ਨਿਯਮ ਹੈ, ਹਰੇਕ ਚੀਜ਼ ਦੀ ਇੱਕ ਮਰਿਆਦਾ ਹੈ। ਖੈਰ, ਵਿਸ਼ੇ ਤੇ ਰਵਾਂਗੇ, ਸਮਾਂ ਸਮਾਪਤ ਹੋ ਚੱਲਾ। ਜਦੋਂ ਇਹ ਸਾਰਾ ਮੋਰਚਾ ਆਰੰਭ ਹੋ ਜਾਂਦਾ ਹੈ, ਇਹਦੇ ਵਿੱਚ ਗ੍ਰਿਫਤਾਰੀਆਂ ਹੁੰਦੀਆਂ ਤੇ 6 ਦਸੰਬਰ ਤੋਂ ਲਗਾਤਾਰ ਗ੍ਰਿਫਤਾਰੀਆਂ ਹੋਈਆਂ। ਅਖੀਰ ਫਿਰ ਸਰਕਾਰ ਨੇ ਹਥਿਆਰ ਸੁੱਟਣ ਦਾ ਫੈਸਲਾ ਕੀਤਾ ਤੇ ਇਹ ਫਿਰ ਆਪਣੇ ਵੱਲੋਂ ਜਨਵਰੀ ਮਹੀਨੇ ਦੇ ਵਿੱਚ 3 ਜਨਵਰੀ ਨੂੰ 1922 ਨੂੰ ਤੈਅ ਕਰਦੇ ਨੇ ਕਿ 3 ਜਨਵਰੀ ਵਾਲੇ ਦਿਨ 1922 ਨੂੰ ਚਾਬੀਆਂ ਸਿੱਖਾਂ ਨੂੰ ਦੇ ਦਿੱਤੀਆਂ ਜਾਣ। ਸਿੱਖ ਆਗੂਆਂ ਨੇ ਇਹ ਮਤਾ ਪਕਾ ਦਿੱਤਾ ਹੈ ਕਿ ਜਦੋਂ ਤੱਕ ਗ੍ਰਿਫਤਾਰ ਕੀਤੇ ਸਿੱਖ ਰਿਹਾ ਨਹੀਂ ਕੀਤੇ ਜਾਂਦੇ, ਅਸੀਂ ਚਾਬੀਆਂ ਨਹੀਂ ਲੈਣੀਆਂ, ਕੋਈ ਚਾਬੀਆਂ ਨਾ ਲਏ। ਤੇ ਇਹ ਸਰਕਾਰ ਦੇ ਵੱਲੋਂ ਵਿਚਾਰ ਹੈ, ਕੋਸ਼ਿਸ਼ ਹੈ ਕਿ 5 ਜਨਵਰੀ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਹੁੰਦਾ ਹੈ ਤੇ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਇਸ ਰੌਲੇ ਨੂੰ ਨਿਪਟਾ ਦਈਏ, ਨਹੀਂ ਤੇ 5 ਜਨਵਰੀ ਤੱਕ ਹੋਰ ਸੰਗਤਾਂ ਇਕੱਠੀਆਂ ਹੋਣਗੀਆਂ, ਫਿਰ ਹੋਰ ਜ਼ਿਆਦਾ ਇਸ ਦਾ ਸਾਨੂੰ ਸਾਹਮਣਾ ਕਰਨਾ ਪਏਗਾ। 3 ਜਨਵਰੀ ਨੂੰ ਇਹਨਾਂ ਨੇ ਵਾਪਸ ਕਰਨੀਆਂ ਚਾਹੀਆਂ ਚਾਬੀਆਂ, ਸਿੱਖਾਂ ਨੇ ਨਹੀਂ ਲਈਆਂ। ਉਸ ਤੋਂ ਬਾਅਦ ਇਹ ਜਨਵਰੀ ਦੇ ਵਿੱਚ ਤਕਰੀਬਨ ਇਹ 19 ਜਨਵਰੀ ਸ਼ਾਮ ਦੇ 6 ਵਜੇ ਫਿਰ ਇੱਕ ਜੱਜ ਦਾ ਨੁਮਾਇੰਦਾ, ਅੰਗਰੇਜ਼ ਸਰਕਾਰ ਦੇ ਜੱਜ ਦਾ ਇੱਕ ਨੁਮਾਇੰਦਾ ਤੋਸ਼ੇਖਾਨੇ ਦੀਆਂ ਚਾਬੀਆਂ ਲੈ ਕੇ ਗਿਆ। 19 ਜਨਵਰੀ 19।